ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ ਕਠਪੁਤਲੀ ਦੀ ਤਰ੍ਹਾਂ ਨੱਚ ਰਹੀ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ। ਕੋਈ ਵਿਰੋਧ ਨਹੀਂ ਕਰ ਰਹੇ ਸੀ। ਅਸੀਂ ਖੜੇ ਹੋ ਕੇ ਪਹਿਲਾਂ ਕਿਹਾ ਕਿ ਗਵਰਨਰ ਸਾਹਿਬ ਮਾਫੀ ਮੰਗਣ, ਜੋ ਬੀਜੇਪੀ ਗਵਰਨਮੈਂਟ ਨੇ ਕੀਤਾ ਔਰ ਜੋ ਪੰਜਾਬ ਦੀ ਸਰਕਾਰ ਦਾ ਰਵੱਈਆ ਸਾਡੇ ਕਿਸਾਨਾਂ ਨਾਲ ਸੀ। ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ, ਬਿਫੋਰ ਗਵਰਨਰ ਐਡਰੈਸ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਸ਼ੁਭਕਰਨ ਨੂੰ, ਜਿਹੜਾ ਉਹ 21 ਸਾਲਾਂ ਦਾ ਨੌਜਵਾਨ ਸ਼ਹੀਦ ਹੋ ਗਿਆ। ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ? ਇਸ ਕਰਕੇ ਅਸੀਂ ਵੈਲ ਚ ਆਏ, ਆਪਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ, ਉਹਨਾਂ ਨੇ ਐਡਰੈਸ ਨਹੀਂ ਪੜਿਆ। ਸਾਡੀ ਮੰਗ ਹੈ, ਚਲੋ ਜ਼ੀਰੋ FIR ਕਰਤੀ ਇਹਨਾਂ ਨੇ, ਉਹ ਵੀ 8 ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਮੰਤਰੀ ਪੰਜਾਬ ਨੂੰ, 8 ਦਿਨਾਂ ਬਾਅਦ FIR ਦਰਜ ਕਿਉਂ ਕੀਤੀ? And why zero FIR? ਕਿਉਂ 8 ਦਿਨਾਂ ਬਾਅਦ? ਜੇ ਜ਼ੀਰੋ FIR ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ। 8 ਦਿਨ ਉਹਨਾਂ ਦੀ ਲਾਸ਼ ਵਿਚਾਰੀ ਹਸਪਤਾਲਾਂ 'ਚ ਰੁਲਦੀ ਰਹੀ, ਸ਼ੁਭਕਰਨ ਰੋਜ਼ ਮਰਦਾ ਰਿਹਾ, 8 ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਔਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ। ਬਹਿਬਲ ਕਲਾਂ 'ਚ ਵੀ ਐਵੇਂ ਜ਼ੀਰੋ FIR ਹੋਈ ਸੀ। ਬਾਜਵਾ ਸਾਹਿਬ ਨੇ ਠੀਕ ਕਿਹਾ, ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਭਾ 'ਚ ਕਹੀ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਗੋਲੀ ਵੱਜ ਗਈ, ਰਬੜ ਬੁਲੇਟ ਵੱਜ ਗਿਆ, ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, FIR ਦਰਜ ਨਹੀਂ ਹੋਏਗੀ? ਰਬੜ ਬੁਲੇਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ PGI ਚ ਪਿਆ? ਬੜੀਆਂ ਜੱਦੋ ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ। ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ, ਉਹ ਬੋਲ ਨਹੀਂ ਸਕਦਾ। ਉਹ ਕਹਿ ਰਿਹਾ ਕਿ ਮੈਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਪੁੱਛੋ ਪ੍ਰਿਤਪਾਲ ਨੂੰ, ਉਹਦੇ ਗਲੇ 'ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ? ਉਹ FIR ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਕਿਸਾਨ ਉੱਥੇ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ, ਉਹ FIR ਦਰਜ ਕੌਣ ਕਰੇਗਾ? ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ। ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਤੁਸੀਂ ਕਿਹਾ, ਤੁਹਾਡੇ DGP ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, JCB ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਵਿਰੋਧੀਆਂ ਤੇ ਬਾਈ ਨੇਮ FIR ਦਰਜ ਕਰੋ। ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਇਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਆ ਉਹ ਦਿੱਤਾ ਹੈ। ਸੋ ਨੌਕਰੀ ਵੀ ਦੇਣ ਤਮਾਮ ਕਿਸਾਨ ਜਿਹੜੇ ਸ਼ਹੀਦ ਹੋਏ ਹੈ ਇਸ ਮੂਵਮੈਂਟ ਦੇ ਵਿੱਚ, ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ, ਕਾਂਗਰਸ ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਔਰ ਅੰਤਿਮ ਸਮੇਂ ਤੱਕ ਲੜਾਂਗੇ, ਜਿੰਨਾ ਚਿਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਐਸਪੀ ਜੀਂਦ ਤੇ ਐਸਪੀ ਅੰਬਾਲਾ ਉਲਟਾ ਇਹ ਡਾਇਰੈਕਸ਼ਨ ਦੇਤੀਆਂ ਕਿ ਨਾਮਜ਼ਦ ਕਰੋ 100 ਬੰਦੇ, ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਹਾਂ, ਇਹਨਾਂ ਤੇ ਪਰਚਾ ਦਰਜ ਕਰੋ। ਹਰਿਆਣਾ 'ਚ 307 ਦੇ ਪਰਚੇ ਦਰਜ ਕਰ ਦੇਣਗੇ। ਇਹ ਕਹਤਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋਆਂ। ਇਹ ਸਰਾਸਰ ਧੱਕਾ ਹੈ। ਪੱਗ ਵਾਲਿਆਂ ਨੂੰ ਖਾਲਿਸਤਾਨ ਕਿਹਾ ਜਾ ਰਿਹਾ ਹੈ। ਕਲਕੱਤਾ 'ਚ ਦੋ ਭਾਜਪਾ ਦੀਆਂ ਅੰਦੋਲਨਕਾਰੀ ਲੜਕੀਆਂ, ਇੱਕ ਸਿੱਖ ਆਫੀਸਰ ਨੂੰ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਸੀ, ਆਈਪੀਐਸ ਸੀ, ਉਹਨੂੰ ਕਿਹਾ, ਉਹਨੇ ਰੋਕਿਆ, ਉਹ ਕਹਿੰਦਾ ਤੁਮ ਖਾਲਿਸਤਾਨੀ ਹੋ। ਪੱਗ ਵਾਲਿਆਂ ਨੂੰ ਖਾਲਿਸਤਾਨ ਬਣਾਤਾ ਇਸ ਬੀਜੇਪੀ ਦੀ ਸਰਕਾਰ ਨੇ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ, ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ ਕਠਪੁਤਲੀ ਦੀ ਤਰ੍ਹਾਂ ਨੱਚ ਰਹੀ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ।